ਅੱਜ ਦੀ ਵੀਡੀਓ ਦਾ ਮੇਨ ਟੌਪਿਕ ਜਿਹੜਾ ਹੈਗਾ ਉਹ ਆ ਮਿਊਚੁਅਲ ਫੰਡ। ਮੈਂ ਤੁਹਾਨੂੰ ਇਹ ਵੀਡੀਓ ਦੇ ਦੁਆਰਾ ਮਿਊਚੁਅਲ ਫੰਡ ਦੀ A to Z ਜਾਣਕਾਰੀ ਦੇਣਾ ਚਾਹੁੰਦਾ, sip ਤੋਂ ਲੈ ਕੇ ਲੰਪਸਮ investment ਤੋਂ ਲੈ ਕੇ E T F, gold investment, mutual fund, basically ਪੈਸਾ ਕਿਸ ਤਰੀਕੇ ਨਾਲ ਤੁਸੀਂ ਇਨਵੈਸਟ ਕਰੋ ਮਿਊਚੁਅਲ ਫੰਡ 'ਚ, ਕਿੰਨੀ ਉਹਦੀ ਰਿਟਰਨ ਹੁੰਦੀ ਹੈ, ਕਿੰਨਾ ਉਹ ਗਰੋ ਕਰ ਸਕਦਾ, ਕਿੰਨੇ ਤਰੀਕੇ ਦੇ ਮਿਊਚੁਅਲ ਫੰਡ ਹੁੰਦੇ ਆ, ਕਿਹੜੇ ਵਧੀਆ ਫੰਡ ਨੇ, ਕਿਹੜੇ ਨਹੀਂ ਵਧੀਆ ਫੰਡ, ਤੁਹਾਡੇ ਉਮਰ ਦੇ ਹਿਸਾਬ ਨਾਲ ਕਿਹੜਾ ਫੰਡ ਵਧੀਆ, ਇਹ ਸਾਰੀ ਨੌਲੇਜ ਮੈਂ ਤੁਹਾਨੂੰ ਇਸੇ ਵੀਡੀਓ 'ਚ ਦਊਂਗਾ। ਤਾਂ ਮੋਟਾ-ਮੋਟਾ ਤੁਸੀਂ ਸਮਝ ਲਓ ਕਿ ਮਿਊਚੁਅਲ ਫੰਡ ਦੀ ਸਾਰੀ ਜਾਣਕਾਰੀ ਵਾਸਤੇ ਇਹੀ ਇੱਕੋ ਵੀਡੀਓ ਤੁਹਾਨੂੰ ਇਨਫ ਰਹੂਗੀ ਜੇ ਤੁਸੀਂ ਧਿਆਨ ਨਾਲ ਸੁਣੋਗੇ ਤਾਂ। ਹੁਣ ਆਪਾਂ ਸ਼ੁਰੂ ਕਰਦੇ ਹਾਂ। ਮਿਊਚੁਅਲ ਫੰਡ ਤੁਸੀਂ ਨਾਮ ਤਾਂ ਬਹੁਤ ਵਾਰੀ ਸੁਣਿਆ ਹੋਣਾ ਕਿ ਮਿਊਚੁਅਲ ਫੰਡ ਕੀ ਹੁੰਦਾ ਹੈ ਜਾਂ ਮਿਊਚੁਅਲ ਫੰਡ 'ਚ ਪੈਸਾ ਵੱਧ ਜਾਂਦਾ, ਮਿਊਚੁਅਲ ਫੰਡ 'ਚ ਲਾ ਦੇਣਾ ਚਾਹੀਦਾ, ਨਹੀਂ ਲਾ ਦੇਣਾ ਚਾਹੀਦਾ। ਤਾਂ ਮਿਊਚੁਅਲ ਫੰਡ ਨੂੰ ਸਮਝਣ ਵਾਸਤੇ ਆਪਾਂ ਨੂੰ ਇੱਕ ਐਗਜ਼ਾਮਪਲ ਦੇ ਥਰੂ ਸਮਝਣਾ ਪਊਗਾ ਕਿ ਮਿਊਚੁਅਲ ਫੰਡ ਇੱਕ ਬੱਸ ਵਾਂਗੂ ਹੁੰਦਾ ਹੈ ਜਾਂ ਇੱਕ ਰੇਲ ਗੱਡੀ ਵਾਂਗੂ ਹੁੰਦਾ ਜਿਹੜੀ ਬਹੁਤ ਸਾਰੇ ਲੋਕਾਂ ਨੂੰ ਇਕੱਠਿਆਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਲੈ ਲੈ ਕੇ ਜਾਂਦੀ ਹੈ, ਜਿਹੜੇ ਬੰਦੇ ਆਪਸ 'ਚ ਇੱਕ ਦੂਸਰੇ ਨੂੰ ਜਾਣਦੇ ਵੀ ਨਹੀਂ, ਬਟ ਜਿਨ੍ਹਾਂ ਦੀ ਮੰਜ਼ਿਲ ਜਿਹੜੀ ਹੈ ਉਹ ਸੇਮ ਹੁੰਦੀ। ਤਾਂ ਮਿਊਚੁਅਲ ਫੰਡ ਵੀ ਇਦਾਂ ਹੀ ਇੱਕ ਬੱਸ ਜਾਂ ਰੇਲ ਗੱਡੀ ਵਾਂਗੂ ਸਾਡਾ ਪੈਸਾ ਸਾਡੇ ਤੋਂ ਲੈ ਲੈਂਦਾ ਔਰ ਉਹ ਮਾਰਕੀਟ 'ਚ ਇਨਵੈਸਟ ਕਰ ਦਿੰਦਾ ਔਰ ਉਹ ਉਹਦੀ ਰਿਟਰਨ ਸਾਨੂੰ ਵਾਪਸ 'ਚ ਵਾਪਸੀ 'ਚ ਉਹ ਬਦਲੇ 'ਚ ਦੇ ਦਿੰਦਾ। ਮਿਊਚੁਅਲ ਫੰਡ ਵਾਲੇ ਸਾਡੇ ਪੈਸੇ ਨੂੰ ਇੱਕ ਇੱਕ ਸਿੰਗਲ ਅਕਾਊਂਟ 'ਚ ਮੈਨੇਜ ਕਰਦੇ ਆ। ਉਹ ਸਾਰੇ ਲੋਕਾਂ ਦਾ ਪੈਸਾ, ਜਿਹੜੇ ਲੋਕ ਆਪਸ 'ਚ ਇੱਕ ਦੂਸਰੇ ਨੂੰ ਜਾਣਦੇ ਵੀ ਨਹੀਂ ਹੁੰਦੇ, ਉਹਨਾਂ ਸਾਰਿਆਂ ਦਾ ਪੈਸਾ ਲੈ ਲੈਂਦੇ ਆ ਔਰ ਉਹਨਾਂ ਦੀ ਟੀਮ ਉਸ ਪੈਸੇ ਨੂੰ ਇੱਕ ਜਗ੍ਹਾ ਤੇ ਇਕੱਠਾ ਕਰਦੀ ਹੈ, ਇੱਕ ਅਕਾਊਂਟ 'ਚ ਇਕੱਠਾ ਕਰਦੀ ਹੈ। ਫਿਰ ਉੱਥੋਂ ਉਹ ਪੂਰੀ ਜਗ੍ਹਾ ਤੇ investment ਕਰਦੇ ਆ, ਜਿਵੇਂ ਕਿ ਸਟਾਕਸ 'ਚ investment ਕਰਦੇ ਆ, ਗੋਲਡ 'ਚ investment ਕਰਦੇ ਆ ਜਾਂ ਆਪਣੇ ਬੌਂਡਸ 'ਚ, ਡੈਟ ਮਾਰਕੀਟ 'ਚ investment ਕਰਦੇ ਆ। ਇਸ ਤਰੀਕੇ ਨਾਲ ਮਿਊਚੁਅਲ ਫੰਡ ਦਾ ਕੰਮ ਚੱਲਦਾ ਕਿ ਉਹ ਉਹ ਸਾਰੀਆਂ investment ਦੀ ਜੋ ਰਿਟਰਨ ਹੁੰਦੀ ਹੈ, ਮੰਨ ਲਓ ਮੇਰਾ ਇੱਕ ਲੱਖ ਲੱਗਿਆ ਹੋਇਆ ਮਿਊਚੁਅਲ ਫੰਡ 'ਚ, ਕਿਸੇ ਬੰਦੇ ਦਾ ਦਸ ਹਜ਼ਾਰ ਲੱਗਿਆ ਹੋਇਆ, ਕਿਸੇ ਦਾ ਹਜ਼ਾਰ ਰੁਪਈਆ ਲੱਗਿਆ ਹੋਇਆ, ਤਾਂ ਉਹ ਸਾਰੇ ਬੰਦਿਆਂ ਦਾ ਪੈਸਾ ਹੁਣ ਉਹਨਾਂ ਕੋਲੇ ਮੰਨ ਲਓ ਹਜ਼ਾਰ ਕਰੋੜ ਰੁਪਈਆ ਇਕੱਠਾ ਹੋ ਗਿਆ ਮਿਊਚੁਅਲ ਫੰਡ ਵਾਲਿਆਂ ਕੋਲੇ, ਤਾਂ ਉਹ ਇੱਕ ਹਜ਼ਾਰ ਕਰੋੜ ਰੁਪਈਏ ਨੂੰ ਮਾਰਕੀਟ 'ਚ ਲਾਉਣਗੇ। ਉਹਨਾਂ ਨੇ ਉੱਥੇ ਇੱਕ ਹਜ਼ਾਰ ਕਰੋੜ ਤੇ ਸੌ ਕਰੋੜ ਦਾ ਪ੍ਰੋਫਿਟ ਕਰ ਲਿਆ, ਤਾਂ ਮਤਲਬ ਦਸ ਪਰਸੈਂਟ ਦਾ ਪ੍ਰੋਫਿਟ ਕਰ ਲਿਆ। ਤਾਂ ਉਹ ਸੌ ਕਰੋੜ ਰੁਪਈਆ ਹੁਣ ਜਿਨ੍ਹਾਂ ਦਾ ਇੱਕ ਹਜ਼ਾਰ ਕਰੋੜ ਆ, ਉਹਨਾਂ ਨੂੰ ਉਹ ਬਰਾਬਰ ਮਾਤਰਾ 'ਚ ਬਰਾਬਰ ਵੰਡ ਦੇਣਗੇ ਜਿਹਦੇ ਜਿੰਨੇ ਪੈਸੇ ਲਾਏ। ਮਤਲਬ ਸਪੋਜ਼ ਜੇ ਮੈਂ ਲੱਖ ਰੁਪਈਆ ਲਾਇਆ ਤਾਂ ਕਿਉਂਕਿ ਟੋਟਲ ਦਸ ਪਰਸੈਂਟ ਰਿਟਰਨ ਬਣੀ ਤਾਂ ਮੈਨੂੰ ਦਸ ਹਜ਼ਾਰ ਰੁਪਈਆ ਵਾਪਸ ਮਿਲ ਜੂਗਾ। ਜਿਹਨੇ ਕਰੋੜ ਰੁਪਈਆ ਲਾਇਆ ਉਹਨੂੰ ਦਸ ਲੱਖ ਰੁਪਈਆ ਮਿਲ ਜੂਗਾ, ਜਿਹਨੇ ਹਜ਼ਾਰ ਰੁਪਈਆ ਲਾਇਆ ਉਹਨੂੰ ਸੌ ਰੁਪਈਆ ਮਿਲ ਜੂਗਾ। ਤਾਂ ਇਸ ਤਰੀਕੇ ਨਾਲ ਮਿਊਚੁਅਲ ਫੰਡ ਵਾਲੇ ਆਪਣੇ ਪੈਸੇ ਨੂੰ ਮੈਨੇਜ ਕਰਦੇ ਆ, ਉਹਦੇ ਤੇ ਰਿਟਰਨ ਜਨਰੇਟ ਕਰਦੇ ਆ ਔਰ ਉਹ ਰਿਟਰਨ ਸਾਨੂੰ ਵਾਪਸੀ ਬਦਲੇ 'ਚ ਸਾਨੂੰ investment ਵਧਾ ਕੇ ਦੇ ਦਿੰਦੇ ਆ। ਹੁਣ ਤੁਸੀਂ ਇਹਦੇ 'ਚ ਸਮਝੋ ਕਿ ਮਿਊਚੁਅਲ ਫੰਡ ਵਾਲੇ ਫਿਰ ਇਹ ਕੰਮ ਕਿਉਂ ਕਰ ਰਹੇ ਜੇ ਉਹ ਮਤਲਬ ਡਾਇਰੈਕਟਲੀ ਸਾਰਾ ਪੈਸਾ ਸਾਨੂੰ ਵਾਪਸ ਮੋੜ ਦਿੰਦੇ? ਦੇਖੋ, ਮਿਊਚੁਅਲ ਫੰਡ ਵਾਲੇ ਸਰਕਾਰ ਦੀ ਗਾਈਡਲਾਈਨ ਔਰ ਉਹਨਾਂ ਦੇ ਰੂਲਸ ਐਂਡ ਰੈਗੂਲੇਸ਼ਨ ਦੇ ਅੰਡਰ ਕੰਮ ਕਰਦੇ ਆ, ਠੀਕ ਹੈ। ਤਾਂ ਸਰਕਾਰ ਇਹ ਬਿਲਕੁਲ ਨਹੀਂ ਚਾਹੁੰਦੀ ਕਿ ਤੁਹਾਡੇ ਮਿਊਚੁਅਲ ਫੰਡ ਵਾਲੇ ਤੁਹਾਡੇ ਪ੍ਰੋਫਿਟ ਦਾ ਕੁਝ ਪਾਰਟ ਰੱਖ ਲੈਣ। ਇਹ ਅਮਰੀਕਾ 'ਚ ਇਦਾਂ ਦਾ ਕੰਮ ਹੁੰਦਾ ਜਿਨ੍ਹਾਂ ਨੂੰ ਹੈਜ ਫੰਡ ਕਹਿੰਦੇ ਆ।
ਇੰਡੀਆ 'ਚ ਮਿਊਚੁਅਲ ਫੰਡ ਵਾਲੇ ਇੱਕ ਫਿਕਸਡ ਫੀਸ ਲੈਂਦੇ ਆ, ਜਿਹਨੂੰ ਆਪਾਂ ਐਕਸਪੈਂਸ ਰੇਸ਼ੋ ਦੇ ਅੰਡਰ ਦੇਖ ਸਕਦੇ ਹਾਂ। ਤਾਂ ਇਹ ਅੱਸੀ ਪੈਸੇ ਤੋਂ ਲੈ ਕੇ ਇੱਕ ਪੁਆਇੰਟ ਤਿੰਨ ਪਰਸੈਂਟ ਦੇ ਵਿਚਕਾਰ ਰਹਿੰਦੀ ਹੈ। ਤਾਂ ਇੱਕ ਪੁਆਇੰਟ ਤਿੰਨ ਦਾ ਮਤਲਬ ਇਹ ਹੈ ਕਿ ਜੇ ਅਸੀਂ ਕੋਈ ਮਿਊਚੁਅਲ ਫੰਡ ਬਾਏ ਕੀਤਾ, ਠੀਕ ਹੈ, ਇੱਕ ਲੱਖ ਰੁਪਏ ਦਾ, ਤਾਂ ਮੰਨ ਲਓ ਮੈਂ ਨਿਪੋਨ ਦਾ ਮਿਊਚੁਅਲ ਫੰਡ ਬਾਏ ਕੀਤਾ ਜਾਂ H D F C ਦਾ ਕੀਤਾ ਜਾਂ S B I ਦਾ ਕੀਤਾ, ਤਾਂ ਮੇਰਾ ਇੱਕ ਲੱਖ ਤੇ ਉਹਨਾਂ ਨੇ ਸਾਲ ਦਾ ਅੱਠ ਸੌ ਤੋਂ ਲੈ ਕੇ ਤੇਰਾਂ ਸੌ ਰੁਪਈਆ ਦਾ ਕਰੀਬ ਸਾਲ ਦਾ ਐਕਸਪੈਂਸ ਲਾ ਦੇਣਾ। ਹੁਣ ਜਿਹੜੀ ਵੀ ਮੈਨੂੰ ਰਿਟਰਨ ਮਿਲੂਗੀ, ਉਹਦੇ ਚੋਂ ਉਹਨਾਂ ਨੇ ਉਨੇ ਪਰਸੈਂਟ ਕੱਟ ਕੇ ਮੈਨੂੰ ਨੈਟ ਰਿਟਰਨ ਦੇ ਦੇਣੀ ਹੈ। ਸਪੋਜ਼ ਉਹਨਾਂ ਨੇ ਮੇਰੇ ਇੱਕ ਲੱਖ ਦਾ ਇੱਕ ਸਾਲ 'ਚ ਇੱਕ ਲੱਖ ਵੀਹ ਹਜ਼ਾਰ ਰੁਪਈਆ ਮਤਲਬ ਮੇਰੀ ਪ੍ਰੋਫਿਟ ਹੋ ਗਿਆ ਜਾਂ ਇੱਕ ਲੱਖ ਵੀਹ ਹਜ਼ਾਰ ਮੇਰਾ ਹੁਣ ਨੈਟ ਵਰਥ ਹੋ ਗਈ, ਮਤਲਬ ਵੀਹ ਪਰਸੈਂਟ ਰਿਟਰਨ ਦੇਤੀ, ਤਾਂ ਉਹਨਾਂ ਨੇ ਮੇਰੀ ਜਿਹੜੀ ਟੋਟਲ investment ਆ ਇੱਕ ਲੱਖ ਵੀਹ ਹਜ਼ਾਰ ਰੁਪਈਆ, ਉਹਦੇ ਤੇ ਉਹਨਾਂ ਨੇ ਜਿਹੜਾ ਵੀ ਉਹਨਾਂ ਦਾ ਸੱਤਰ ਪਝੱਤਰ ਪੈਸੇ ਜਾਂ ਇੱਕ ਰੁਪਈਆ ਬਣਦਾ, ਗਿਆਰਾਂ ਬਾਰਾਂ ਸੌ ਰੁਪਈਆ, ਉਹ ਉਹਨਾਂ ਨੇ ਕੱਟ ਕੇ ਮੈਨੂੰ ਰਿਟਰਨ ਦੇ ਦੇਣੀ ਹੈ, ਠੀਕ ਹੈ। ਜਿਹੜੀ ਰਿਟਰਨ ਮਿਊਚੁਅਲ ਫੰਡ ਵਾਲੇ ਸ਼ੋਅ ਕਰਦੇ ਆ ਕਿ ਤੁਹਾਨੂੰ ਇਸ ਫੰਡ ਨੇ ਪੱਚੀ ਪਰਸੈਂਟ ਰਿਟਰਨ ਦਿੱਤੀ ਜਾਂ ਤੁਹਾਨੂੰ ਇਸ ਫੰਡ ਨੇ ਦਸ ਪਰਸੈਂਟ ਰਿਟਰਨ ਦਿੱਤੀ ਜਾਂ ਪੰਤਾਲੀ ਪਰਸੈਂਟ ਰਿਟਰਨ ਦਿੱਤੀ, ਉਹ ਨੈਟ ਰਿਟਰਨ ਹੁੰਦੀ ਹੈ। ਉਹਦੇ ਚੋਂ ਕੱਟ ਲਿਆ ਹੁੰਦਾ ਉਹਨਾਂ ਨੇ ਜਿਹੜਾ ਵੀ ਉਹਨਾਂ ਦੀ ਐਕਸਪੈਂਸ ਰੇਸ਼ੋ ਕੱਟਣੀ ਹੁੰਦੀ ਹੈ। ਤਾਂ ਤੁਹਾਨੂੰ ਇਹ ਸਮਝ ਲੱਗ ਗਿਆ ਕਿ ਮਿਊਚੁਅਲ ਫੰਡ ਕੀ ਹੁੰਦੇ ਆ, ਇਹ investment ਕਰਦੇ ਆ ਔਰ ਇਹ ਇਹਨਾਂ ਦਾ ਖਰਚਾ ਕਿਵੇਂ ਚੱਲਦਾ। ਹੁਣ ਮੈਂ ਬਾਕੀ ਗੱਲਾਂ ਦੱਸਦਾ। ਹੁਣ ਤੁਸੀਂ ਸਮਝੋ ਕਿ ਜਿਹੜਾ ਮਿਊਚੁਅਲ ਫੰਡ ਹੈ ਉਹ ਉਹ ਕਿੰਨੇ ਤਰ੍ਹਾਂ ਦੀਆਂ ਸਕੀਮਾਂ ਹੁੰਦੀਆਂ। ਤੇ ਮਿਊਚੁਅਲ ਫੰਡ ਦੀਆਂ ਸਕੀਮਾਂ ਜਿਹੜੀਆਂ ਨੇ ਉਹ ਮੋਸਟਲੀ ਉਹਨਾਂ ਨੂੰ ਆਪਾਂ ਤਿੰਨ ਕੈਟਾਗਰੀ 'ਚ ਵੰਡ ਸਕਦੇ ਹਾਂ। ਪਹਿਲੀ ਕੈਟਾਗਰੀ ਇਕੁਇਟੀ ਫੰਡਸ, ਮਤਲਬ ਜਿਹੜੇ ਫੰਡ stock market 'ਚ ਡਾਇਰੈਕਟ investment ਕਰਦੇ ਆ। ਇਹ ਮਿਊਚੁਅਲ ਫੰਡ 'ਚ ਜੇ ਅਸੀਂ ਇੱਕ ਹਜ਼ਾਰ ਰੁਪਏ ਲਾਉਂਦੇ ਆ, ਕਰੋੜ ਰੁਪਏ ਲਾਉਂਦੇ, ਲੱਖ ਰੁਪਏ ਲਾਉਂਦੇ, ਸਾਰੇ ਦਾ ਸਾਰਾ ਪੈਸਾ ਸ਼ੇਅਰ ਮਾਰਕੀਟ 'ਚ ਡਾਇਰੈਕਟਲੀ ਸਟਾਕਸ 'ਚ ਬਾਏ ਕਰਦੀ ਹੈ ਮਿਊਚੁਅਲ ਫੰਡ ਦੀ A M C। ਦੂਸਰੇ ਨੰਬਰ ਤੇ ਜਿਹੜਾ ਹੁੰਦਾ ਉਹ ਹੁੰਦਾ debt funds, D E B T, debt fund 'ਚ ਇਹ ਬੀ ਸਾਇਲੈਂਟ ਹੈ, ਠੀਕ ਹੈ। That fund 'ਚ ਕੀ ਹੁੰਦਾ? ਸਾਡਾ ਪੈਸਾ ਬੌਂਡ ਮਾਰਕੀਟ 'ਚ ਲੱਗਦਾ। ਬੌਂਡ ਮਾਰਕੀਟ ਦਾ ਮਤਲਬ ਕਿ ਜਿੱਥੇ ਕੰਪਨੀ, ਜਿਵੇਂ ਸਰਕਾਰ ਦੇ ਬੌਂਡਸ ਹੁੰਦੇ ਆ ਪੰਜ ਸਾਲ ਦੇ, ਦਸ ਸਾਲ ਦੇ, ਵੀਹ ਸਾਲ ਦੇ, ਜਾਂ ਕੰਪਨੀਆਂ ਦੇ ਬੌਂਡਸ ਹੁੰਦੇ ਜਿਨ੍ਹਾਂ ਨੂੰ ਡਿਬੈਂਚਰ ਕਹਿੰਦੇ ਆ, ਮਤਲਬ ਸੇਫ ਐਸੈਟਸ ਹੁੰਦੇ ਆ ਬੌਂਡਸ ਕੰਪੈਰੀਟਿਵਲੀ, ਜਿਨ੍ਹਾਂ ਦੀ ਰਿਟਰਨ ਵੀ ਮਤਲਬ ਸਿਕਿਉਰ ਹੁੰਦੀ ਹੈ ਬਟ ਘੱਟ ਹੁੰਦੀ ਹੈ, ਜ਼ਿਆਦਾ ਰਿਟਰਨ ਨਹੀਂ ਹੁੰਦੀ। ਤਾਂ ਇਹ ਵਾਲੇ ਜਿਹੜੇ ਫੰਡ ਹੁੰਦੇ ਆ ਇਹਨਾਂ ਨੂੰ that fund ਕਹਿੰਦੇ ਆ। ਇਹਦੇ 'ਚ ਸਾਡੇ ਪੈਸੇ ਨੂੰ ਸੱਤ ਤੋਂ ਲੈ ਕੇ ਦਸ ਪਰਸੈਂਟ, ਜੇ ਬਹੁਤ ਵਧੀਆ ਫੰਡ ਆ ਤਾਂ ਦਸ ਪਰਸੈਂਟ ਤੱਕ, ਵੈਸੇ ਸੱਤ, ਅੱਠ, ਨੌ ਮਤਲਬ ਐਫ ਡੀ ਦੇ ਨੇੜੇ ਤੇੜੇ ਵਾਲੇ ਰੇਟਸ ਮਿਲਦੇ ਆ ਜਿਹੜੇ that funds ਨੇ। ਤੀਜੇ ਨੰਬਰ ਤੇ ਹੁੰਦੇ ਆ ਹਾਈਬ੍ਰਿਡ ਫੰਡ। ਹਾਈਬ੍ਰਿਡ ਫੰਡ 'ਚ ਕੀ ਹੁੰਦਾ? ਤੁਹਾਡਾ ਪੈਸਾ ਇਕੁਇਟੀ 'ਚ ਵੀ ਲੱਗੂਗਾ, ਤੁਹਾਡਾ ਪੈਸਾ ਗੋਲਡ 'ਚ ਵੀ ਲੱਗੂਗਾ, ਤੁਹਾਡਾ ਪੈਸਾ ਡੈਟ 'ਚ ਵੀ ਲੱਗੂਗਾ, ਜਾਂ ਉਹਨਾਂ ਨੇ ਉਹਦੇ ਬੌਂਡਸ ਲੈ ਲਏ ਜਾਂ ਕੋਈ ਇਸ ਤਰੀਕੇ ਦੀਆਂ ਇਨਵੈਸਟਮੈਂਟਸ ਕਰਤੀਆਂ ਜਿਨ੍ਹਾਂ 'ਚ ਉਹਨਾਂ ਨੂੰ ਸੇਫ ਸੇਫਟੀ ਨਾਲ ਸ਼ੋਰ ਸ਼ੋਰ ਰਿਟਰਨ ਮਿਲ ਸਕੇ। ਜਿਹੜੇ ਪੈਸੇ ਸਾਡੇ ਸਿਰਫ ਔਰ ਸਿਰਫ ਮਾਰਕੀਟ 'ਚ ਲੱਗਦੇ ਆ, stock market 'ਚ, ਉਹ ਇਕੁਇਟੀ ਫੰਡਸ ਹੁੰਦੇ ਆ। ਜਿਹੜੇ ਪੈਸੇ that market 'ਚ ਲੱਗਦੇ ਆ ਉਹ ਸਾਡੇ that funds ਹੁੰਦੇ ਆ। ਔਰ ਜਿਹੜੇ ਦੋਵਾਂ 'ਚ ਲਾ ਦਿੰਦੇ ਆ, ਨਾਲ ਗੋਲਡ ਵੀ ਬਾਈ ਕਰ ਲੈਂਦੇ, ਉਹਨਾਂ ਨੂੰ ਮਲਟੀ ਐਸੈਟ ਕਹਿੰਦੇ, ਕਿਉਂਕਿ ਇਕੁਇਟੀ ਵੀ ਇੱਕ ਐਸੈਟ ਕਲਾਸ ਹੈ, ਡੈਟ ਵੀ ਇੱਕ ਐਸੈਟ ਕਲਾਸ ਹੈ, ਗੋਲਡ ਵੀ ਇੱਕ ਐਸੈਟ ਕਲਾਸ ਹੈ। ਤਾਂ ਅਲੱਗ-ਅਲੱਗ ਐਸੈਟ 'ਚ investment ਕਰਨ ਵਾਲੇ ਜਿਹੜੇ ਫੰਡ ਨੇ ਉਹਨਾਂ ਨੂੰ ਆਪਾਂ ਕਹਿੰਦੇ ਮਲਟੀ ਐਸੈਟ ਫੰਡ।